Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਦੋਸਤੋ, ਅੱਜ ਤੋਂ 2 ਦਿਨ ਬਾਅਦ ਤੁਸੀਂ ਅਸੀਂ ਨਵੇਂ ਸਾਲ ਦੇ ਵਿੱਚ ਦਾਖਲ ਹੋ ਜਾਵਾਂਗੇ ਤੇ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਨਵੇਂ ਸਾਲ ਨੂੰ ਲੈ ਕੇ ਹਰ ਕਿਸੇ ਦੇ ਮਨ ਦੇ ਵਿੱਚ ਕਾਫੀ ਜ਼ਿਆਦਾ ਚਾਅ ਹੁੰਦਾ ਹੈ ਤੇ ਇਸ ਦੇ ਨਾਲ ਹੀ ਸ਼ਹਿਰ ਦੇ ਵਿੱਚ ਵੀ ਵੱਡੇ ਵੱਡੇ ਇਵੈਂਟਸ ਕਰਵਾਏ ਜਾਣਗੇ। ਪਰ ਇਹਨਾਂ ਤਮਾਮ ਗੱਲਾਂ ਨੂੰ ਦੇਖਦੇ ਹੋਏ Ludhiana ਪੁਲਿਸ ਜਿਹੜੀ ਹੈ ਐਕਸ਼ਨ ਮੋਡ ਦੇ ਵਿੱਚ ਦੇਖੀ ਜਾ ਸਕਦੀ ਹੈ। ਪੁਲਿਸ ਦੇ ਵੱਲੋਂ ਦਿਸ਼ਾ ਨਿਰਦੇਸ਼ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ ਤੇ ਜੇਕਰ ਤੁਸੀਂ ਵੀ ਨਿਊ ਈਅਰ ਦਾ ਆਨੰਦ ਮਾਣਨਾ ਹੈ ਤਾਂ ਤੁਸੀਂ ਵੀ ਇਹਨਾਂ ਸਾਰੇ ਰੂਲਸ ਨੂੰ, ਰੈਗੂਲੇਸ਼ਨਸ ਨੂੰ ਅੱਛੀ ਤਰੀਕੇ ਦੇ ਨਾਲ ਜਾਣ ਲਓ। ਤਾਂ ਦੇਖਿਆ ਜਾ ਸਕਦਾ ਹੈ ਕਿ 2 ਦਿਨ ਬਾਅਦ ਨਵਾਂ ਸਾਲ ਆ ਜਾਵੇਗਾ ਤੇ ਪੁਲਿਸ ਨੇ ਸ਼ਹਿਰ ਦੇ ਵਿੱਚ ਹੋਣ ਵਾਲੇ ਸਮਾਗਮਾਂ ਨੂੰ ਲੈ ਕੇ, ਇਸ ਦੇ ਨਾਲ ਹੀ ਹੋਟਲਾਂ, ਕਲੱਬਾਂ ਦੇ ਲਈ ਵੀ ਜਿਹੜਾ ਹੈ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਜਿਹੜੇ ਡੀਸੀਪੀ ਨੇ ਰੁਪਿੰਦਰ ਸਿੰਘ, ਰੁਪਿੰਦਰ ਸਿੰਘ ਦੇ ਵੱਲੋਂ ਹੁਕਮ ਦਿੱਤੇ ਗਏ ਨੇ 31st ਦੀ ਨਾਈਟ ਨੂੰ ਲੈ ਕੇ। ਤੇ ਅੱਗੇ ਅਸੀਂ ਇਹ ਵੀ ਦੱਸ ਦਈਏ ਕਿ ਵੱਖ-ਵੱਖ ਪ੍ਰੋਗਰਾਮ ਹੋਣਗੇ ਸ਼ਹਿਰ ਦੇ ਵਿੱਚ ਤੇ ਜਿਸ ਨੂੰ ਲੈ ਕੇ ਇਹ ਹਿਦਾਇਤਾਂ ਜਿਹੜੀਆਂ ਨੇ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਸਮਾਂ ਜਿਹੜਾ ਹੈ 1 ਵਜੇ ਤੱਕ ਹੀ ਰੱਖਿਆ ਜਾਏਗਾ। ਰਾਤ ਦੇ 1 ਵਜੇ ਤੱਕ ਤੁਸੀਂ ਹੋਟਲਸ ਦੇ ਵਿੱਚ, ਕਲੱਬਸ ਦੇ ਵਿੱਚ ਨਵੇਂ ਸਾਲ ਨੂੰ ਇੰਜੋਏ ਕਰ ਸਕਦੇ ਹੋ। ਇਸ ਦੇ ਨਾਲ ਹੀ ਹੋਰ ਵੀ ਜਿਹੜੇ ਇਵੈਂਟਸ ਹੋਣਗੇ Ludhiana ਸ਼ਹਿਰ ਦੇ ਵਿੱਚ, ਉਹ ਵੀ ਰਾਤ ਦੇ 1 ਵਜੇ ਤੱਕ ਤੁਸੀਂ ਅਟੈਂਡ ਕਰ ਸਕਦੇ ਹੋ। ਪਰ 1 ਵਜੇ ਦੇ ਬਾਅਦ ਜੇਕਰ ਕਿਸੇ ਦੇ ਵੱਲੋਂ ਵੀ ਇਹ ਇਵੈਂਟ ਅਟੈਂਡ ਕੀਤੇ ਜਾਣਗੇ ਜਾਂ ਕਰਵਾਏ ਜਾਣਗੇ ਤਾਂ ਉਹਨਾਂ ਦੇ ਉੱਪਰ ਐਕਸ਼ਨ ਲਿੱਤਾ ਜਾ ਸਕਦਾ ਹੈ। ਸਮਾਂ ਜਿਹੜਾ ਨਿਰਧਾਰਿਤ ਕਰ ਦਿੱਤਾ ਗਿਆ, ਰਾਤ ਦੇ 1 ਵਜੇ ਤੱਕ ਹੀ ਇਵੈਂਟਸ ਜਿਹੜੇ ਨੇ ਆਯੋਜਿਤ ਹੋ ਸਕਦੇ ਨੇ ਤੇ ਜਿਨ੍ਹਾਂ ਦੇ ਵੱਲੋਂ ਨਿਯਮ ਤੋੜੇ ਜਾਣਗੇ ਤਾਂ ਨਿਯਮ ਤੋੜਨ ਵਾਲਿਆਂ ਦੇ ਉੱਪਰ ਸਖਤ ਐਕਸ਼ਨ ਵੀ ਜਿਹੜਾ Ludhiana ਪੁਲਿਸ ਦੇ ਵੱਲੋਂ ਲਿੱਤਾ ਜਾ ਸਕਦਾ ਹੈ। ਅੱਗੇ ਦੱਸ ਦਈਏ ਕਿ ਇਹ ਸਾਰੇ ਫੈਸਲੇ ਜਿਹੜੇ ਨੇ ਲੋਕਾਂ ਦੀ ਸੁਰੱਖਿਆ, ਇਸ ਦੇ ਨਾਲ ਹੀ ਕਾਨੂੰਨ ਵਿਵਸਥਾ ਦੇ ਮੱਦੇਨਜ਼ਰ ਹੀ ਇਹ ਸਾਰੇ ਆਰਡਰ ਜਿਹੜੇ ਨੇ ਜਾਰੀ ਕੀਤੇ ਗਏ ਨੇ। ਇਸ ਵਿਚਾਲੇ Ludhiana ਪੁਲਿਸ ਦੇ ਵੱਲੋਂ ਪੂਰੀ ਰਾਤ ਸੜਕਾਂ ਦੇ ਉੱਪਰ ਗਸ਼ਤ ਕੀਤੀ ਜਾਏਗੀ। ਇਸ ਦੇ ਨਾਲ ਹੀ ਅਪੀਲ ਵੀ ਕੀਤੀ ਗਈ ਹੈ Ludhiana ਪੁਲਿਸ ਦੇ ਵੱਲੋਂ ਕਿ ਧੁੰਦ ਤੋਂ ਬਚਣ ਦੇ ਲਈ ਗੱਡੀਆਂ ਦੀ ਸਪੀਡ ਜਿਹੜੀ ਹੈ ਘੱਟ ਰੱਖੀ ਜਾਏ। ਇਸ ਦੇ ਨਾਲ ਹੀ ਗੱਡੀਆਂ ਦੇ ਉੱਪਰ ਰਿਫਲੈਕਟਰ ਵੀ ਜਿਹੜੇ ਨੇ ਖਾਸ ਤੌਰ ਤੇ ਲਗਾਏ ਜਾਣ। ਇਸ ਦੇ ਨਾਲ ਹੀ ਨਵੇਂ ਸਾਲ ਦੇ ਮੌਕੇ ਤੇ ਨਾਕਾਬੰਦੀ ਵੀ ਜਿਹੜੀ ਹੈ, ਉਹ ਵੀ Ludhiana ਪੁਲਿਸ ਦੇ ਵੱਲੋਂ ਕੀਤੀ ਜਾਵੇਗੀ। ਅੱਗੇ ਵੀ ਦੱਸ ਦਈਏ ਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਅਜਿਹੇ ਕੋਈ ਸਮਾਗਮ ਹੁੰਦੇ ਨੇ, ਇਵੈਂਟਸ ਹੁੰਦੇ ਨੇ, ਤਾਂ ਕੁਝ ਨੌਜਵਾਨ ਜਿਹੜੇ ਨੇ ਨਸ਼ੇ ਦੇ ਵਿੱਚ ਧੁੱਤ ਹੋ ਜਾਂਦੇ ਨੇ। ਨਸ਼ੇ 'ਚ ਧੁੱਤ ਹੋ ਕੇ ਉਹਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਜਿੱਥੇ ਕਿਤੇ ਨਾ ਕਿਤੇ ਇਵੈਂਟਸ ਦਾ, ਇਸ ਦੇ ਨਾਲ ਹੀ ਸ਼ਹਿਰ ਦਾ ਵੀ ਮਾਹੌਲ ਜਿਹੜਾ ਕਾਫੀ ਜ਼ਿਆਦਾ ਖਰਾਬ ਹੋ ਜਾਂਦਾ ਹੈ। ਤਾਂ ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਹੈ ਜ਼ਰੂਰ ਹੀ Ludhiana ਪੁਲਿਸ ਦੇ ਵੱਲੋਂ ਕੀਤੀ ਜਾਏਗੀ। ਸਖਤ ਹਦਾਇਤਾਂ ਜਿਹੜੀਆਂ ਨੇ ਜਾਰੀ ਕਰ ਦਿੱਤੀਆਂ ਗਈਆਂ ਨੇ Ludhiana ਪੁਲਿਸ ਦੇ ਵੱਲੋਂ। ਤਾਂ ਜੇਕਰ ਤੁਸੀਂ ਵੀ ਨਵੇਂ ਸਾਲ ਦਾ ਸਵਾਗਤ ਕਰਨਾ ਹੈ, ਤਾਂ ਇਹਨਾਂ ਸਾਰੀਆਂ ਹਿਦਾਇਤਾਂ ਨੂੰ, ਇਹਨਾਂ ਸਾਰੇ ਆਰਡਰਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਇਹ ਸਾਰੇ ਇਵੈਂਟਸ ਦੇ ਵਿੱਚ ਸ਼ਾਮਿਲ ਹੋਇਆ ਜਾਏ, ਇਸ ਦੇ ਨਾਲ ਹੀ ਇਹ ਸਾਰੇ ਇਵੈਂਟਸ ਕਰਵਾਏ ਜਾਣ।